ਪੰਜਾਬ ਲਈ ਇਸ ਵੇਲੇ ਗੈਂਗਸਟਰਸ ਦੀਆਂ ਗਤੀਵਿਧੀਆਂ ਲਾਅ ਐਂਡ ਆਰਡਰ ਦੇ ਐਂਗਲ ਤੋਂ ਕਿੰਨੀਆਂ ਕੁ ਚੈਲੰਜੇਬਲ ਨੇ?
ਇਹ ਸਾਨੂੰ ਸਭ ਤੋਂ ਵੱਡਾ ਚੈਲੰਜ ਇਹੀ ਹੈ ਜੀ, ਜਿਹੜੇ ਬਾਹਰੋਂ ਬੰਦੇ ਆਪਰੇਟ ਕਰ ਰਹੇ ਨੇ, ਉਹ ਬਾਹਰ ਵਾਲੇ ਬੰਦੇ ਨੇ ਜਿਹੜੇ, ਉਹਨਾਂ ਦੇ ਕੁਝ ਸਾਨੂੰ ਲਿਮਿਟੇਸ਼ਨਸ ਨੇ ਜਿਨ੍ਹਾਂ ਦੇ ਕਰਕੇ ਸਾਡਾ ਜਿਹਨੂੰ ਕਹਿੰਦੇ ਵੀ ਹੱਥ ਬੰਨੇ ਹੋਏ ਨੇ। ਤੇ ਪਰ ਫਿਰ ਵੀ ਉਹਦੇ ਬਾਵਜੂਦ ਵੀ ਜਿੰਨੀ ਸਕਸੈਸ ਮਿਲ ਰਹੀ ਹੈ, ਜਿਹੜੇ ਉਹਨਾਂ ਦੇ ਸਪੋਰਟਰ ਨੇ ਜਾਂ ਜਿਹੜੇ ਉਹਨਾਂ ਦੇ ਕਰਿੰਦੇ ਨੇ, ਇੱਥੇ ਉਹ ਫੜੇ ਜਾ ਰਹੇ ਨੇ। ਕੋਈ ਵਾਰਦਾਤ ਹੁੰਦੀ ਹੈ ਜਾਂ ਕੋਈ ਵਾਰਦਾਤ ਨਹੀਂ ਹੈਗੀ ਪੰਜਾਬ ਦੇ ਵਿੱਚ ਜਿਹਦੇ 'ਚ ਕੋਈ ਵਾਰਦਾਤ ਹੋਈ ਹੋਵੇ ਤੇ ਉਹਨੂੰ ਘੱਟੋ ਘੱਟ ਜਿਹੜੇ ਬੰਦੇ ਨੇ ਐਗਜ਼ੀਕਿਊਟ ਕਰਨ ਵਾਲੇ ਉਹ ਨਾ ਫੜੇ ਗਏ ਹੋਣ। ਐਗਜ਼ੀਕਿਊਟ ਕਰਨ ਵਾਲੇ ਫੜੇ ਜਾਂਦੇ ਆ, ਕਨਸਪੀਰੇਸੀ ਦਾ ਪਤਾ ਲੱਗ ਜਾਂਦਾ, ਤਾਰਾਂ ਬਾਹਰ ਜਾ ਕੇ ਖੜ ਜਾਂਦੀਆਂ, ਉੱਥੇ ਰੁਕ ਜਾਂਦੇ ਆ।
ਤੇ ਜਿਹੜੇ ਇਹ ਬਾਹਰ ਬੈਠੇ ਨੇ, ਇਹਨਾਂ ਦੀ ਐਕਟੀਵਿਟੀਜ਼ ਨੂੰ ਰੋਕਣ ਲਈ ਕੀ ਚੈਲੰਜਸ ਨੇ ਤੇ ਕੀ ਹੁਣ ਤੱਕ ਸਫਲਤਾ ਮਿਲੀ ਹੈ ਜਾਂ ਮਿਲਣ ਦੇ ਚਾਂਸਸ ਨੇ?
ਇਹਨਾਂ ਦੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਇਹ ਹੈਗੀ ਹੈ ਜੀ ਵੀ ਕਈ ਜਿਹੜੀ ਜਦੋਂ ਇੰਟਰਨੈਸ਼ਨਲ ਲੈਵਲ ਤੇ ਚਲਾ ਜਾਂਦਾ ਜੀ ਆਪਣਾ ਕੋਈ ਵੀ ਕ੍ਰਿਮੀਨਲ ਜਿਹੜਾ ਬਾਹਰ ਬੈਠਾ ਹੈ, ਖਾਸ ਕਰਕੇ ਜਿਹੜੀਆਂ ਗਵਰਨਮੈਂਟਸ ਦੇ ਇੰਟਰਪੋਲ ਦੇ ਥਰੂ ਅਸੀਂ ਰਿਕੁਐਸਟ ਭੇਜਦੇ ਹਾਂ, ਉਹਨਾਂ ਦੇ ਵਿੱਚ ਇਹਨਾਂ ਨੂੰ ਅਸੀਂ ਪਹਿਲਾਂ ਤਾਂ ਉਹਨਾਂ ਨੇ ਲੋਕੇਟ ਕਰਨਾ ਉਹਨਾਂ ਨੂੰ, ਉਹਨਾਂ ਦੀਆਂ ਗਵਰਨਮੈਂਟਸ ਨੇ ਜਦੋਂ ਇੱਕ ਰੈੱਡ ਕਾਰਨਰ ਨੋਟਿਸ, ਸਭ ਤੋਂ ਪਹਿਲਾਂ ਇੱਕ ਅਸੀਂ ਇੰਟਰਨੈਸ਼ਨਲ ਵਾਰੰਟ ਕਹਿੰਦੇ ਆ ਉਹਨੂੰ, ਤੋਂ ਰੈੱਡ ਕਾਰਨਰ ਨੋਟਿਸ ਹੈ, ਉਹ ਰੈੱਡ ਕਾਰਨਰ ਨੋਟਿਸ ਅਸੀਂ ਉਹਨਾਂ ਦੇ ਇਸ਼ੂ ਕਰਵਾਏ ਨੇ।
ਵਿਦੇਸ਼ੀ ਕਾਨੂੰਨ ਹੋਰ ਸਾਰਾ।
ਉਹਨਾਂ ਦਾ ਮਤਲਬ ਇਹ ਹੈ ਕਿ ਕਿਸੇ ਵੀ ਏਅਰਪੋਰਟ ਦੇ ਉੱਤੇ, ਕਿਸੇ ਵੀ ਕੰਟਰੀ ਦੇ ਵਿੱਚ ਕੋਈ ਵੀ ਪੁਲਿਸ ਪਾਰਟੀ ਉਹਨਾਂ ਨੂੰ ਡਿਟੇਨ ਕਰਦੀ ਹੈ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜੀ ਇਹ ਇੰਟਰਪੋਲ ਦਾ ਨੋਟਿਸ ਹੈ, ਫਲਾਨਾ ਬੰਦਾ ਹੈ, ਤਾਂ ਉਹਨੂੰ ਉਹਨਾਂ ਦਾ ਫਰਜ਼ ਬਣਦਾ ਵੀ ਉਹਨਾਂ ਦਾ ਪਹਿਲਾ ਫਰਜ਼ ਇਹ ਬਣਦਾ ਕਿ ਉਹ ਆਪਣੇ ਉਸ ਕੰਟਰੀ ਨੂੰ ਇਨਫੋਰਮੇਸ਼ਨ ਦਿੰਦੇ ਆ ਕਿ ਤੁਹਾਡਾ ਇੱਕ ਅਸੀਂ ਆ ਜਿਹੜਾ ਰੈੱਡ ਕਾਰਨਰ ਨੋਟਿਸ ਤੇ ਵਾਰੰਟ ਨਿਕਲਿਆ ਹੋਇਆ ਬੰਦਾ ਹੈ, ਇਹਨੂੰ ਅਸੀਂ ਅਰੈਸਟ ਕਰ ਲਿਆ।
ਸੋ ਐਂਡ ਸੋ ਕੰਟਰੀ ਚ ਵਾਂਟਡ ਹੈ।
ਬਾਕੀ ਦਾ ਪ੍ਰੋਸੈਸ ਜਿਹੜਾ ਉਹਦਾ ਐਕਸਟ੍ਰੈਡੀਸ਼ਨ ਹੈ, ਹੋਰ ਹੈ, ਉਹ ਬਾਅਦ ਦਾ ਹੈ। ਹਲੇ ਤੱਕ ਤਾਂ ਜਿਹੜੇ ਅਸੀਂ RCN ਭੇਜੇ ਹੋਏ ਨੇ, ਜਿੱਥੋਂ ਅਸੀਂ ਕਹਿ ਰਹੇ ਹਾਂ ਕਿ ਇਹ ਬੰਦੇ ਇਸ ਕੰਟਰੀਜ਼ ਦੇ ਵਿੱਚ ਨੇ, ਉੱਥੋਂ ਹੀ ਕਨਫਰਮੇਸ਼ਨ ਨਹੀਂ ਆਈ ਕਿ ਵੀ ਇਹ ਸਾਡੇ ਕੋਲੇ ਆ। ਸੋ ਅਸੀਂ ਗੱਲਾਂ ਤਾਂ ਕਹਿ ਰਹੇ ਹਾਂ ਕਿ ਜੀ ਫਲਾਣੇ ਥਾਂ ਦਾ ਹੈ। ਇਹ ਵੀ ਹੋ ਸਕਦਾ ਵੀ ਉੱਥੇ ਨਾ ਹੋਣ, ਇਹ ਵੀ ਹੋ ਸਕਦਾ ਕਿ ਉਹ ਬੰਦੇ ਉਸ ਨਾਂ ਤੇ ਨਹੀਂ ਰਹਿ ਰਹੇ, ਉਹਨਾਂ ਨੇ ਫੇਕ ਆਇਡੈਂਟੀਟੀਜ਼ ਅਸਿਊਮ ਕੀਤੀਆਂ ਹੋਈਆਂ ਨੇ। ਸੋ ਇਹ ਹੁਣ ਇਹ ਬੰਦਾ ਗੋਲਡੀ, ਫੋਰ ਐਗਜ਼ਾਮਪਲ, ਇੱਕ goldy brar ਨਾਂ ਦਾ ਇੱਕ ਬੰਦਾ, ਉਹ ਕਿਹੜੇ ਨਾਂ ਦੇ ਉੱਤੇ ਉੱਥੇ ਆਪਰੇਟ ਕਰ ਰਿਹਾ? ਇੱਥੇ ਲੋਕਾਂ ਨੂੰ ਤਾਂ goldy brar ਕਹਿ ਰਿਹਾ, ਉੱਥੇ ਉਹ ਟੌਮ ਹੈ ਕਿ ਸ਼ਮਸ਼ੇਰ ਸਿੰਘ ਹੈ, ਕੀ ਪਤਾ।
ਕੀ ਬਣਿਆ?